ਅਕਾਲੀ ਲੀਡਰ ਬੜੇ ਬੇਬਾਕ ਹੋ ਗਏ ਨੇ। ਲੱਗਦਾ ਹੈ ਹੌਲੀ ਹੌਲੀ ਕਰਕੇ ਜਿਵੇਂ ਪਾਰਟੀ ਨਿਘਾਰ ਵੱਲ ਵੱਧਦੀ ਪਈ ਹੈ, ਉਵੇਂ ਉਵੇਂ ਅਕਾਲੀ ਲੀਡਰ ਜਿਹੜੇ ਨੇ ਉਹ ਬੜੇ ਬੇਬਾਕੀ ਦੇ ਨਾਲ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਐਂ ਲੱਗਦਾ ਜਿਵੇਂ ਹੁਣ ਇੱਕ ਵੱਖਰੇ ਹੀ ਰੌਂ ਦੇ ਵਿੱਚ ਅਕਾਲੀ ਲੀਡਰ ਨੇ। ਮਹੇਸ਼ਇੰਦਰ ਗਰੇਵਾਲ ਭਾਸ਼ਣ ਦੇ ਰਹੇ ਹੁੰਦੇ ਨੇ ਔਰ ਬਾਗੀ ਲੀਡਰਾਂ ਦੇ ਖਿਲਾਫ ਵੱਡੀਆਂ ਵੱਡੀਆਂ ਗੱਲਾਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਔਰ ਖਾਸ ਕਰਕੇ ਉਹ ਕਹਿੰਦੇ ਨੇ ਕਿ ਮੈਂ ਤਾਂ ਇਹਨਾਂ ਦੇ ਪੋਤੜੇ ਫਰੋਲ ਦੂੰਗਾ। ਸੁਖਬੀਰ ਸਿੰਘ ਬਾਦਲ ਵੱਲ ਮੂੰਹ ਕਰਕੇ ਕਹਿੰਦੇ ਨੇ ਕਿ ਸਿਰਫ ਪ੍ਰਧਾਨ ਕਰਕੇ ਚੁੱਪ ਆਂ, ਨਹੀਂ ਤਾਂ ਮੈਂ ਇਹਨਾਂ ਦੇ ਪੋਤੜੇ ਫਰੋਲ ਦੇਣੇ ਸੀ। ਮਹੇਸ਼ਇੰਦਰ ਗਰੇਵਾਲ ਡਾਕਟਰ ਸੁੱਖੀ ਬਾਰੇ ਵੀ ਕਾਫੀ ਕੁਝ ਬੋਲੇ ਨੇ ਔਰ ਬੜੇ ਹੀ ਅਜੀਬ ਜਿਹੇ ਲਹਿਜੇ ਵਿੱਚ ਬੋਲੇ ਨੇ, ਪਰ ਇਸ ਦੇ ਬਾਵਜੂਦ ਜਦੋਂ ਬਾਗੀਆਂ ਬਾਰੇ ਗੱਲ ਕਰਦੇ ਨੇ ਤਾਂ ਪ੍ਰੇਮ ਸਿੰਘ ਚੰਦੂਮਾਜਰਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਖਿਲਾਫ ਬੜੀਆਂ ਬੜੀਆਂ ਗੱਲਾਂ ਕੀਤੀਆਂ ਗਈਆਂ। ਇੱਥੋਂ ਤੱਕ ਕਿਹਾ ਗਿਆ ਕਿ ਸੌਦਾ ਸਾਧ ਦੇ ਨਾਲ ਲਿੰਕ ਰਹਿ ਚੁੱਕੇ ਨੇ। ਇੱਥੋਂ ਤੱਕ ਕਿਹਾ ਗਿਆ ਕਿ ਸੌਦਾ ਸਾਧ ਦੇ ਨਾਲ ਮੁਲਾਕਾਤਾਂ ਜਿਹੜੀਆਂ ਨੇ ਉਹਨਾਂ ਦੇ ਸੁਪੁੱਤਰ ਕਰਦੇ ਰਹੇ ਨੇ। ਬੜਾ ਬੜਾ ਕੁਝ ਆਪਣੇ ਵੱਲੋਂ ਦੱਸਿਆ ਗਿਆ ਔਰ ਇਸ ਗੱਲ ਦਾ ਵੀ ਦਾਅਵਾ ਕੀਤਾ ਗਿਆ ਕਿ ਮੇਰੇ ਕੋਲ ਇਹਨਾਂ ਸਾਰਿਆਂ ਦੇ ਚਿੱਠੇ ਪਏ ਹੋਏ ਨੇ ਔਰ ਕਹਿੰਦੇ ਕਿ ਜਦੋਂ ਮੈਂ ਦੱਸੂਗਾ ਇਹਨਾਂ ਨੂੰ ਭੱਜਣ ਦੀ ਥਾਂ ਨਹੀਂ ਮਿਲਣੀ। ਮਹੇਸ਼ਇੰਦਰ ਗਰੇਵਾਲ ਲੱਗਦਾ ਖਾਸਾ ਕੁਝ ਆਪਣੇ ਕੋਲ ਸਮੋ ਕੇ ਬੈਠੇ ਨੇ, ਸੰਜੋ ਕੇ ਬੈਠੇ ਨੇ। ਕੀ ਕੁਝ ਬੋਲੇ ਨੇ, ਕਿਹੜੇ ਕਿਹੜੇ ਖੁਲਾਸੇ ਕਰ ਦਿੱਤੇ ਬਾਗੀਆਂ ਬਾਰੇ, ਆਓ ਸੁਣਦੇ ਹਾਂ। ਕਿਉਂਕਿ sukhbirbadal ਨੂੰ ਲੈ ਕੇ ਚਰਚਾਵਾਂ ਕਾਫੀ ਤੇਜ਼ ਸੀ ਕਿ ਸੌਦਾ ਸਾਧ ਦੇ ਨਾਲ ਕਾਫੀ ਮੁਲਾਕਾਤਾਂ ਹੁੰਦੀਆਂ ਰਹੀਆਂ ਨੇ, ਅੰਦਰ ਖਾਤੇ ਲੁਕ ਛੁਪ ਕੇ ਬੜਾ ਕੁਝ ਹੋਇਆ ਔਰ ਇਸ ਦੇ ਬਾਵਜੂਦ ਮਹੇਸ਼ਇੰਦਰ ਗਰੇਵਾਲ ਕਹਿੰਦੇ ਕਿ ਜਿਨ੍ਹਾਂ ਨੇ ਸ਼ਿਕਾਇਤਾਂ ਲਾਈਆਂ ਉਹਨਾਂ ਦੇ ਬਾਰੇ ਵੀ ਬੜੇ ਸਬੂਤ ਪਏ ਹੋਏ ਆ ਮੇਰੇ ਕੋਲ, ਉਹਨਾਂ ਦੇ ਬਾਰੇ ਵੀ ਬੜੀਆਂ ਗੱਲਾਂ ਪਈਆਂ ਹੋਈਆਂ। ਕਿਹੜੀਆਂ ਗੱਲਾਂ ਦੱਸੀਆਂ ਨੇ, ਆਓ ਸੁਣ ਲੈਂਦੇ ਹਾਂ।
ਗਰਮ ਕਰਦੇ ਆ ਕਿਉਂਕਿ ਸਿੱਲਾ ਮੌਸਮ ਆ, ਜਿੰਨਾ ਚਿਰ ਸੇਕ ਨਾ ਆਇਆ ਸਿੱਲ ਨਿਕਲਣੀ ਨਹੀਂ। ਸ਼੍ਰੋਮਣੀ akalidal ਜਿੰਦਾਬਾਦ, ਬਾਹਾਂ ਖੜੀਆਂ ਕਰਕੇ ਸ਼੍ਰੋਮਣੀ akalidal ਜਿੰਦਾਬਾਦ, ਦੇਗ ਤੇਗ ਫਤਿਹ, ਦੇਗ ਤੇਗ ਫਤਿਹ, ਪੰਥ ਕੀ ਜੀਤ, ਪੰਥ ਕੀ ਜੀਤ। ਖਾਲਸਾ ਜੀ, ਮੈਂ ਬਹੁਤੇ ਮਿੰਟ ਨਹੀਂ ਲੈਣੇ, ਮੈਂ ਮੋਟੀਆਂ ਮੋਟੀਆਂ ਯਾਰ ਚੱਕ ਦਿਆ ਵੀ ਅੜਿੱਕਾ ਹੀ ਹੈ ਵਿੱਚ ਆ ਵੀ ਆ, ਉਹ ਚੰਦੂ ਮਾਜਰੇ ਹੋਣੀ ਨੇ ਵਿੱਚ ਅੜਿੱਕਾ ਹੀ ਆ ਕੇ ਬਣ ਗਏ ਐਵੇਂ। ਮੈਂ ਗੱਲਾਂ ਪੰਜ ਚਾਰ ਹੀ ਕਰਨੀਆਂ ਨੇ। ਆ ਜਿਹੜੇ ਨਵੇਂ ਨਵੇਂ ਬਣੇ ਨੇ ਨਾ ਹੁਣ ਸੁਧਾਰੀਏ, ਇਹ ਸੁਧਾਰੀਆਂ ਨੂੰ ਮੈਂ ਪਹਿਲੀ ਗੱਲ ਪੁੱਛਦਾ, ਕਹਿੰਦੇ ਸ਼੍ਰੋਮਣੀ ਕਮੇਟੀ ਚ akalidal ਦਖਲ ਦਿੰਦਾ ਹੈ। ਉਹ ਯਾਰੋ, ਜੇ ਇਤਿਹਾਸ ਤੁਹਾਨੂੰ ਨਹੀਂ ਪਤਾ ਮੈਂ ਦੱਸ ਦਿੰਦਾ। ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ, ਟੌਹੜਾ ਸਾਹਿਬ ਤੇ ਬਾਦਲ ਸਾਹਿਬ 19 ਮਹੀਨੇ ਜੇਲ੍ਹਾਂ 'ਚ ਰਹੇ। ਟੌਹੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਕਿ ਨਹੀਂ ਸੀ? ਕਿਉਂ ਰਹੇ ਜੇਲ੍ਹ 'ਚ? ਕਿਉਂਕਿ ਨਾ ਅਕਾਲ ਤਖਤ ਦੇ ਦੋ ਝੰਡੇ ਹਿਲਾ ਸਕਦਾ ਕੋਈ, ਨਾ ਸਿੱਖ ਨਾਲੋਂ ਧਰਮ ਨਾਲੋਂ ਕੋਈ ਰਾਜਨੀਤੀ ਤੋੜ ਸਕਦਾ। ਜਿਹੜੇ ਤੋੜਨ ਵਾਲੇ ਨੇ ਉਹ ਰਾਗਪੁਰ ਦੇ RSS ਦੇ ਏਜੰਟ ਨੇ, ਉਹ ਆਪ ਦੇ ਏਜੰਟ ਨੇ, ਉਹ ਕਾਂਗਰਸ ਦੇ ਏਜੰਟ ਨੇ। ਕੋਈ ਪੰਥਕ ਸੋਚ ਇਹ ਦੋ ਨਿਸ਼ਾਨ ਸਾਹਿਬਾਂ ਨੂੰ ਨਹੀਂ ਹਟਾ ਸਕਦੀ, ਅਕਾਲ ਤਖਤ ਤੇ ਹਰਮੰਦਰ ਦੇ ਵਿੱਚ ਕੰਧ ਨਹੀਂ ਕੱਢ ਸਕਦੀ। ਛੇਵੇਂ ਪਾਤਸ਼ਾਹ ਸਮਰੱਥ ਸਨ, ਹਰਮੰਦਰ ਸਾਹਿਬ ਪਹਿਲਾਂ ਬਣਿਆ ਸੀ, ਜਦ ਸਾਹਮਣੇ ਅਕਾਲ ਤਖਤ ਦੀ ਸਿਰਜਣਾ ਕੀਤੀ, ਉਹਦਾ ਮਕਸਦ ਇੱਕੋ ਹੀ ਸੀ ਕਿ ਸਿੱਖ ਜਦ ਧਰਮ ਤੇ ਮੱਥਾ ਟੇਕ ਕੇ ਆਵੇ, ਉਦੋਂ ਬਾਅਦ ਤਖਤ ਅਕਾਲ ਤਖਤ ਤੇ ਆਵੇ। ਦੂਸਰੀ ਗੱਲ ਮੈਂ ਵਿਸਥਾਰ 'ਚ ਨਹੀਂ ਕਰਨੀ ਆ ਤੁਹਾਡੇ ਨਾਲ ਅੱਜ, ਕਿਉਂਕਿ ਟਾਈਮ ਥੋੜਾ ਹੈ। ਦੂਸਰਾ, ਹੁਣ ਆ ਜਿਹੜੇ ਨਵੇਂ ਨਵੇਂ ਚਾਅ ਜਾਗੇ ਆ, ਪੈਸੇ ਪੂਸੇ ਆਏ ਹੋਣੇ ਆ ਨਾਗਪੁਰੋਂ, ਭਗਵੰਤ ਮਾਨ ਕੋਲੋਂ, ਮੋਦੀ ਕੋਲੋਂ, ਅਮਿਤ ਸ਼ਾਹ ਕੋਲੋਂ। ਜਥੇਦਾਰ ਅਕਾਲ ਤਖਤ ਨੂੰ ਸਲਾਹ ਦਿੰਦੇ ਆ ਹੁਣ ਸਲਾਹ, ਕਹਿੰਦੇ ਸਜ਼ਾ ਸਖਤ ਦੇਈ ਸੁਖਬੀਰ ਨੂੰ। ਪੁੱਤ, ਬਗਾਨੇ ਮੋਢਿਆਂ ਤੇ ਧਰ ਕੇ ਗੱਲ ਨਹੀਂ ਬਣਨੀ, ਆਪਣੀ ਤੁਹਾਨੂੰ ਆਪ ਨਿਬੜਨੀ ਪੈਣੀ ਹੈ। ਜੇ ਤੁਹਾਡਾ ਭਰੋਸਾ ਹੀ ਨਹੀਂ ਅਕਾਲ ਤਖਤ ਸਾਹਿਬ ਤੇ, ਤੇ ਤੁਸੀਂ ਅਕਾਲ ਤਖਤ ਸਾਹਿਬ ਜਾਂਦੇ ਕਿਉਂ? ਜੇ ਸੁਖਬੀਰ ਸਿੰਘ ਨੇ ਤਾਂ ਕਦੇ ਕਿਹਾ ਕੁਛ ਨਹੀਂ, ਤੇ ਤੁਸੀਂ ਬਿਨਾਂ ਮੰਗੇ ਸਲਾਹ ਦੇਈ ਜਾਂਦੇ ਉਹਨਾਂ ਨੂੰ। ਤੁਸੀਂ ਅਕਾਲ ਤਖਤ ਸਾਹਿਬ ਨੂੰ ਨੀਵਾਂ ਦਿਖਾਉਂਦੇ ਹੋ ਕਿ ਨਹੀਂ? ਤੁਹਾਨੂੰ ਜਥੇਦਾਰ ਸਾਹਿਬਾਨ ਤੇ ਭਰੋਸਾ ਹੈ ਕਿ ਨਹੀਂ ਹੈ? ਇਕੱਠੇ ਹੋ ਕੇ ਜਾ ਕੇ ਸਲਾਹ ਦਿੰਦੇ ਨੇ ਕਿ ਸਜ਼ਾ ਸਖਤ ਦੇਈ। ਹੁਣ ਮੈਂ ਗੱਲ ਕਰਦਾ ਅਗਲੀ, ਕਿਉਂਕਿ ਇਹ ਸਾਰੀਆਂ ਸਮਾਂ ਥੋੜਾ, ਨਹੀਂ ਤਾਂ ਕਹਾਣੀਆਂ ਤੁਹਾਨੂੰ ਸਾਰੀਆਂ ਸੁਣਾ ਦਿੰਦਾ ਇਹਨਾਂ ਦੀਆਂ। ਚੰਦੂ ਮਾਜਰੇ ਨੂੰ ਮੈਂ ਇੱਕ ਦਿਨ ਸੁਣਿਆ, ਕਹਿੰਦਾ ਮੈਨੂੰ ਕਦੇ ਦਿਖਾ ਦਿਓ ਡੇਰੇ ਵਾਲਿਆਂ ਦੇ ਗਏ ਵਿਆਹ ਉਹਦੇ ਜਿਹੜਾ ਰਾਮ ਰਹੀਮ ਦੇ। ਮੈਂ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਚੰਦੂ ਮਾਜਰਾ ਨੂੰ ਵੀ ਪੁੱਛਦਾ, ਚੰਦੂ ਮਾਜਰਾ ਜੀ, 2017 ਦੀ ਇਲੈਕਸ਼ਨ 12 ਵਜੇ ਰਾਤ ਨੂੰ 22 ਨੰਬਰ ਫਾਟਕ ਦੇ ਕੋਲ ਜਿਹੜਾ ਮੈਰਿਜ ਪੈਲੇਸ ਹੈ, ਤੁਹਾਡਾ ਸੁਪੁੱਤਰ ਸਨੌਰ ਤੋਂ ਇਲੈਕਸ਼ਨ ਲੜ ਰਿਹਾ ਸੀ। ਉੱਥੇ ਦੱਸਣਾ ਬੱਲੂ ਕੌਣ ਸੀ ਜਿਹੜਾ ਸਟੇਜ ਚਲਾ ਰਿਹਾ ਸੀ? ਉਹ ਸਟੇਜ ਚਲਾਉਣ ਤੋਂ ਬਾਅਦ ਡੇਰੇ ਵਾਲਿਆਂ ਨੇ ਸਟੇਜ ਤੇ ਆ ਕੇ ਤੁਹਾਡੇ ਨਾਲ ਖੜ ਕੇ ਤੁਹਾਡੇ ਮੁੰਡੇ ਨੂੰ ਸਪੋਰਟ ਡਿਕਲੇਅਰ ਕੀਤੀ ਕਿ ਨਹੀਂ ਕੀਤੀ? ਮੈਂ ਸਬੂਤ ਦੇਉਂ, ਕਹਿਣ ਇੱਕ ਵਾਰੀ ਚੰਦੂ ਮਾਜਰਾ ਕਿ ਮੈਂ ਡੇਰੇ ਵਾਲਿਆਂ ਦੀ ਸਟੇਜ ਤੇ ਨਹੀਂ ਗਿਆ, ਉਹ ਮੇਰੇ ਵਾਲੀ ਸਟੇਜ ਤੇ ਨਹੀਂ ਆਏ। ਉਹ ਯਾਰੋ, 15 ਦੀ ਬੇਅਦਬੀ ਹੋਈ, ਤੁਸੀਂ 17 ਚ ਉਹਨਾਂ ਨੂੰ ਬੁਲਾ ਕੇ ਵੋਟਾਂ ਮੰਗੋ ਤੇ ਤਨਖਾਹ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਲਾਓ। ਇਹ ਤਾਂ ਗੁਰੂ ਨੇ ਸੁਮੱਤ ਬਖਸ਼ੀ। ਪ੍ਰਧਾਨ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਕਰਦੇ ਆ ਝੋਲੀ ਅੱਡ ਲਈ ਕਿ ਸੱਚੇ ਪਾਤਸ਼ਾਹ, ਤੂੰ ਮੈਨੂੰ ਮੁਖੀ ਦੀ ਸੇਵਾ ਦਿੱਤੀ ਹੈ, ਬਤੌਰ ਮੁਖੀ ਮੈਂ ਆਪਣੀ ਝੋਲੀ 'ਚ ਸਭ ਕੁਝ ਪਾਉਣਾ ਜੋ ਪਾਉਣਾ ਹੈ। ਹੁਣ ਮੈਂ ਅਗਲੀ ਗੱਲ ਕਰਦਾ। ਕਹਿੰਦੇ ਜਨਮ ਦਿਨ ਮਨਾਉਣਾ ਟੌਹੜਾ ਸਾਹਿਬ ਦਾ, ਮਨਾਓ, ਪਰ ਮਨਾਓ ਤਾਂ ਤਾਂ ਜੇ ਟੌਹੜਾ ਸਾਹਿਬ ਨੂੰ ਪਿਆਰ ਕਰਦੇ ਹੋ। 2017 ਵਿੱਚ ਚੰਦੂ ਮਾਜਰਾ ਸਾਹਿਬ ਤੁਸੀਂ ਬੀਬੀ ਕੁਲਦੀਪ ਕੌਰ ਟੌਹੜਾ ਸਾਹਿਬ ਦੀ ਸੁਪੁੱਤਰੀ ਦੇ ਉਲਟ ਸਨੌਰ ਤੋਂ ਇਲੈਕਸ਼ਨ ਲੜੇ ਹੋ ਕਿ ਨਹੀਂ ਲੜੇ? ਉਹ ਆਪ ਵੱਲੋਂ ਖੜੀ ਸੀ, ਤੁਸੀਂ ਅਕਾਲੀ ਦਲ ਖੜੇ ਸੀ, ਤੇ ਤੁਸੀਂ ਉਦੋਂ ਟੌਹੜਾ ਸਾਹਿਬ ਤੇ ਕੁਲਦੀਪ ਦੇ ਉਲਟ ਕੀ ਕੀ ਬੋਲਦੇ ਰਹੇ। ਹੁਣ ਤੁਸੀਂ ਟੌਹੜਾ ਸਾਹਿਬ ਦਾ ਜਨਮ ਦਿਨ ਮਨਾਓਗੇ? ਦੱਸੋ ਤਾਂ ਸਹੀ ਨਾ, ਹੁਣ ਤੁਸੀਂ ਟੌਹੜਾ ਸਾਹਿਬ ਦਾ ਜਨਮ ਦਿਨ ਮਨਾਓਗੇ? ਉਹਨਾਂ ਦੇ ਪਰਿਵਾਰ ਦਾ ਤੁਸੀਂ ਵਿਰੋਧ ਕੀਤਾ, ਉਹਨਾਂ ਦਾ ਤੁਸੀਂ ਵਿਰੋਧ ਕੀਤਾ। 2004 ਚ ਜਦ ਤੁਹਾਨੂੰ ਟਿਕਟ ਨਹੀਂ ਮਿਲੀ, ਤੁਸੀਂ ਉਲਾਂਭਾ ਦਿੱਤਾ, ਤਾਂ ਟੌਹੜਾ ਸਾਹਿਬ ਦਾ ਬਿਆਨ ਅੱਜ ਵੀ ਅਖਬਾਰਾਂ 'ਚ ਪੜ੍ਹ ਲਓ। ਉਹ ਕਹਿੰਦੇ ਲੋਕਾਂ ਦੀਆਂ ਜੇਬਾਂ 'ਚ ਹੱਥ ਪਾਉਣ ਵਾਲੇ ਨੂੰ ਮੈਂ ਟਿਕਟ ਨਹੀਂ ਕਦੇ ਦਿੰਦਾ। ਜੇ ਮੈਂ ਝੂਠ ਬੋਲਦਾ ਹੋਵਾਂ, ਮੈਂ ਸਜ਼ਾ ਦਾ ਜਾਚਕ ਹੈ। ਜੇ ਮੇਰੀ ਗੱਲ ਝੂਠੀ ਹੋਵੇ ਤਾਂ ਵੀ ਮੈਂ ਗੁਨਾਹਗਾਰ ਹਾਂ। ਮੈਂ ਇਹਨਾਂ ਦੇ ਇੱਕ ਇੱਕ ਨੂੰ ਜਾਣਦਾ। ਪ੍ਰਧਾਨ ਜੀ, ਮੈਂ ਤਾਂ ਤੁਹਾਡੇ ਕਰਕੇ ਨਹੀਂ ਕਿ ਤੁਸੀਂ ਉਹ ਕਹਿਣਗੇ ਤੁਹਾਡਾ ਚੱਕਿਆ ਹੋਇਆ ਬੋਲਦਾ। ਇਹਨਾਂ ਦੇ ਇੱਕ ਇੱਕ ਦੇ ਪੋਤੜੇ ਫੋਲ ਦੂੰ, ਇਹਨਾਂ ਨੂੰ ਮੂੰਹ ਦਿਖਾਉਣ ਨੂੰ ਥਾਂ ਨਹੀਂ। ਇੱਕ ਇੱਕ ਦੇ ਫੋਲ ਦੂੰ। ਇਹਨਾਂ ਨੇ ਕੀ ਕੀਤਾ? ਆ ਪਰਮਿੰਦਰ ਢੀਂਡਸਾ, ਆ ਵੀਡੀਓ ਮੈਂ ਲਿਆਉਣੀ ਭੁੱਲ ਗਿਆ, ਤੁਹਾਨੂੰ ਦਿਖਾ ਦਿੰਦਾ। ਕਹਿੰਦਾ ਜਿੱਤਣ ਲਈ ਤਾਂ ਵੋਟਾਂ ਪੈਣੀਆਂ ਹੀ ਆ ਨਾ ਡੇਰੇ ਵਾਲਿਆਂ ਦੀਆਂ। ਉਹ ਯਾਰ, ਜੇ ਸੁਖਬੀਰ ਸਿੰਘ ਬਾਦਲ ਜੀ ਨੇ ਕੁਝ ਵੀ ਨਹੀਂ ਕੀਤਾ, ਉਹਨੂੰ ਕਹਿੰਦੇ ਡੇਰੇ ਵਾਲੇ ਨਾਲ ਰਲ ਗਿਆ। ਜਿਹੜੇ ਜਾ ਜਾ ਵੋਟਾਂ ਮੰਗਦੇ ਹੋ, ਉਹਨਾਂ ਨੂੰ ਕਹਿੰਦੇ ਆ ਅਸੀਂ ਗੁਨਾਹ ਕੋਈ ਨਹੀਂ ਕੀਤਾ। ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ। ਅਸਲ 'ਚ ਬਾਦਲ ਸਾਹਿਬ ਦਰਵੇਸ਼ ਸਿਆਸਤਦਾਨ ਸੀ, ਉਹ ਇਹਨਾਂ ਦੇ ਗੁਨਾਹ ਬਖਸ਼ਦੇ ਰਹੇ, ਨਹੀਂ ਇਹਨਾਂ ਨੂੰ ਕਦੇ ਪਾਰਟੀ 'ਚ ਨਾ ਵਾੜਦੇ। ਦੋ ਕਿਤਾਬਾਂ ਨੇ ਚੀਮਾ ਸਾਹਿਬ ਨੇ ਮੈਨੂੰ ਭੇਜੀਆਂ, ਉਹ ਕਿਤਾਬਾਂ ਮੈਂ ਤੁਹਾਨੂੰ ਕਿਤਾਬਾਂ ਦੇ ਸਫੇ ਦੇ ਦੂੰ। ਉਹ ਕਿਤਾਬਾਂ 'ਚ ਲਿਖਿਆ ਹੋਇਆ ਹੈ, 26 ਜਨਵਰੀ 1986 ਨੂੰ ਜਦ ਪੰਥ ਨੇ ਫੈਸਲਾ ਕੀਤਾ ਕਿ ਸਰਕਾਰ ਦਾ ਬਣਾਇਆ ਹੋਇਆ ਅਕਾਲ ਤਖਤ ਢਾਉਣਾ ਹੈ, ਤੇ ਚੰਦੂ ਮਾਜਰਾ ਉਦੋਂ ਸਰਕਾਰ ਵਿੱਚ ਕੋਆਪਰੇਟਿਵ ਮਿਨਿਸਟਰ ਸੀ। 200 ਬੰਦੂਕਧਾਰੀ ਲੈ ਕੇ ਅਕਾਲ ਤਖਤ ਸਾਹਿਬ ਪਹੁੰਚੇ, ਗੋਲੀਆਂ ਚਲਾਈਆਂ, ਅਖੰਡ ਪਾਠ ਖੰਡਨ ਹੋਣ ਲੱਗਾ ਸੀ, ਉਹਦਾ ਬਚਾਅ ਹੋਇਆ। ਉਹ ਯਾਰ, ਅਕਾਲ ਤਖਤ ਤੇ ਜਾ ਕੇ ਗੋਲੀਆਂ ਚਲਾਉਣ ਵਾਲੇ ਬਾਦਲ ਸੁਖਬੀਰ ਸਿੰਘ ਨੂੰ ਸਲਾਹ ਦੇਣ ਕਿ ਅਕਾਲ ਤਖਤ ਦਾ ਸਤਿਕਾਰ ਕਰੀਦਾ ਹੁੰਦਾ ਹੈ। ਤੁਸੀਂ ਜਿੰਨੇ ਗੁਨਾਹ ਕੀਤੇ ਨੇ ਬੇਲਜ਼ਤ, ਤੁਹਾਨੂੰ ਇਤਿਹਾਸ ਮਾਫ ਨਹੀਂ ਕਰ ਸਕਦਾ। ਅਸੀਂ ਗਲਤੀ ਕੀਤੀ ਮਾਫ ਕਰਕੇ। ਜਿਹੜੇ ਲੋਕਾਂ ਨੇ ਟੌਹੜਾ ਸਾਹਿਬ ਵਰਗੇ ਦਰਵੇਸ਼ ਸਿਆਸਤਦਾਨ ਨੂੰ ਆਪਣੀਆਂ ਚੰਦ ਵੋਟਾਂ ਪਿੱਛੇ ਪਾਰਲੀਮੈਂਟ ਦੀ ਇਲੈਕਸ਼ਨ 'ਚ ਅਮਰ ਆਸ਼ਰਮ ਜਾ ਕੇ ਨਿਰੰਕਾਰੀਆਂ ਦੇ ਭੀੜ 'ਚ ਵਾੜ ਦਿੱਤਾ। ਚੰਦੂ ਮਾਜਰਾ ਸਾਹਿਬ, ਕੀ ਗੱਲ, ਨਿਰੰਕਾਰੀ ਨਹੀਂ ਸੀ ਅਕਾਲੀ ਦਲ ਉੱਥੋਂ ਅਕਾਲ ਤਖਤ ਤੋਂ ਕੱਢੇ ਹੋਏ? ਹੁਣ ਮੈਂ ਅਗਲੀ ਗੱਲ ਜਿਹੜੀ ਕਰਨ ਲੱਗਾ, ਇਹ ਵੀ ਮੇਰੀ ਧਿਆਨ ਨਾਲ ਸੁਣਨਾ ਹੈ। ਆ ਉਲਟ ਵਾਲੇ ਆ ਜਿਹੜੇ ਕਾਂਗਰਸੀ ਆ, ਭਗਵੰਤ ਮਾਨ ਹੋਣੀ ਆ ਜਾਂ ਦੁੱਕੜ ਤਿੱਕੜ ਹੋਰ ਨੇ, ਇਹ ਕਹਿੰਦੇ ਆ ਅਕਾਲ ਤਖਤ ਦਾ ਠੇਕਾ ਅਕਾਲੀਆਂ ਨੇ ਲਿਆ। ਨਹੀਂ ਲਿਆ। ਅਕਾਲ ਤਖਤ ਸਮੁੱਚੀ ਸਿੱਖ ਕੌਮ ਦਾ ਹੈ। ਪਰ ਮੈਂ ਇੱਕ ਗੱਲ ਪੁੱਛਦਾ ਕਿ ਤੁਸੀਂ ਅਕਾਲ ਤਖਤ ਨੂੰ ਕਿੰਨਾ ਮੰਨਦੇ ਹੋ? ਜੇ ਕੈਪਟਨ ਅਮਰਿੰਦਰ ਸਿੰਘ ਡੇਰੇ 'ਚ ਜਾਵੇ, ਕੋਈ ਸਜ਼ਾ ਨਹੀਂ। ਕਿ ਉਹ ਸਿੱਖ ਨਹੀਂ? ਉਹ ਅਕਾਲ ਤਖਤ ਦੇ ਹੁਕਮ ਦਾ ਪਾਬੰਦ ਨਹੀਂ? ਜੇ ਆਪ ਵਾਲੇ ਸਿੱਖ ਡੇਰੇ 'ਚ ਜਾਣ, ਕੋਈ ਐਕਸ਼ਨ ਨਹੀਂ। ਇਹ ਸਿੱਖ ਨਹੀਂ? ਇਹ ਪਾਬੰਦ ਨਹੀਂ? ਤੇ ਜੇ ਕਿਤੇ ਅਕਾਲੀ ਦਲ ਚਲੇ ਜਾਵੇ ਤੇ ਕਹਿੰਦੇ ਸੁਖਬੀਰ ਸਿੰਘ ਨੇ ਅਕਾਲੀ ਦਲ ਸਾਧ ਦੇ ਠੇਕੇ ਲਾ ਦਿੱਤਾ। ਖਾਲਸਾ ਜੀ, ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮੁਕਾਉਣੀ ਹੈ। ਦੁਨੀਆ ਮੰਨਦੀ ਜ਼ੋਰਾਂ ਨੂੰ, ਇੱਥੇ ਥਾਂ ਨਹੀਂ ਕਮਜ਼ੋਰਾਂ ਨੂੰ। ਮੈਨੂੰ ਕੱਲ ਇੱਕ ਕਹਿੰਦਾ, ਉਹ ਕਹਿੰਦਾ ਤੁਹਾਡਾ ਐਮਐਲਏ ਭੱਜ ਗਿਆ। ਉਹ ਮੈਂ ਕਿਹਾ ਮੇਨਕਾ ਗਾਂਧੀ ਨੇ ਤਾਂ ਕਿਹਾ ਸੀ ਕੁੱਤਿਆਂ ਨੂੰ ਨਹੀਂ ਜੰਜੀਰੀ ਪਾ ਸਕਦੇ, ਅਸੀਂ ਬੰਦਿਆਂ ਨੂੰ ਕਿੱਥੇ ਪਾ ਲੈਂਦੇ, ਭੱਜ ਜਾਣ ਦੇ, ਭੱਜ ਜਾਣ ਦੇ। ਹੁਣ ਕਿਹਨੂੰ ਕਿਹਨੂੰ ਅਸੀਂ ਜੰਜੀਰੀ ਪਾ ਲਈਏ? ਕਿਹਦਾ ਨਹੀਂ ਭੱਜਿਆ? ਸਾਡਾ ਤਾਂ ਆਪੋਜੀਸ਼ਨ ਹੈ ਨਾ, ਸਾਡੇ ਤਾਂ ਮਿਲਣਾ ਕੱਖ ਨਹੀਂ ਸੀ, ਕੋਟੀ ਖਾਣੀ ਪੈਣੀ ਸੀ। ਆ ਭਗਵੰਤ ਮਾਨ ਦੀ ਸਰਕਾਰ ਦਾ ਮੈਂਬਰ ਪਾਰਲੀਮੈਂਟ ਰਿੰਕੂ ਭੱਜ ਗਿਆ, ਇਹਦਾ ਅੰਗੁਰਾਲ ਐਮਐਲਏ ਵਾਲਾ ਐਮਐਲਏ, ਜਿਨ੍ਹਾਂ ਦੇ ਅੱਜ ਕੱਲ ਸਾਡੀ ਮੰਡੀਆਂ ਲੱਗਣ ਲੱਗ ਪਈਆਂ, ਅੱਗੇ ਪਸ਼ੂਆਂ ਦੀ ਲੱਗਦੀ ਸੀ, ਹੁਣ ਬੰਦਿਆਂ ਦੀਆਂ ਲੱਗਣ ਲੱਗ ਪਈਆਂ। ਤੁਹਾਨੂੰ ਮੇਰੀ ਬੇਨਤੀ ਇੱਕੋ ਹੀ ਹੈ ਕਿ ਜਿਹੜੀਆਂ ਵਿਕਣ ਵਾਲੀਆਂ ਭੇਡਾਂ ਨੇ, ਇਹਨਾਂ ਨੂੰ ਕਦੇ ਮੂੰਹ ਨਾ ਲਾਉਣਾ। ਪ੍ਰਧਾਨ ਸਾਹਿਬ, ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਬਾਦਸ਼ਾਹ ਦੇ ਲੋ। ਬਾਕੀ ਜਿਹਨੂੰ ਮਰਜ਼ੀ ਵਾੜ ਲੈਣਾ, ਆਹ ਭੇਡਾਂ ਨੂੰ ਨਾ ਕਿਤੇ ਨੇੜੇ ਖੰਗਣ ਦੇਣਾ। ਇਹ ਬਹੁਤ ਤਰਲੇ ਲੈਣਗੀਆਂ ਤੁਹਾਡੀਆਂ, ਇਹਨਾਂ ਨੇ ਸੁਹਾਗਣਾ ਬਣਨ ਦੀ ਕੋਸ਼ਿਸ਼ ਕਰਨੀ ਆ, ਜਿਹੜੀ ਕਰੀ ਨਿਕਲ ਜੇ ਉਹ ਸੁਹਾਗਣ ਨਹੀਂ ਰਹਿੰਦੀ ਹੁੰਦੀ ਕਦੇ ਵੀ। ਮੁੜ ਕੇ ਨਾ ਉਹਨਾਂ ਨੂੰ ਸੁਹਾਗਣ ਬਣਾਉਣਾ, ਇਹਨਾਂ ਤੋਂ ਬਚਾ ਰੱਖਣਾ। ਪੰਥ ਬਚਿਆ ਹੀ ਬਚਿਆ ਜਦ ਪੰਥ ਨੂੰ ਜੋਕਾਂ ਲੱਗੀਆਂ ਲਹਿ ਗਈਆਂ। ਖਾਲਸਾ ਜੀ, ਮੈਂ ਹੁਣ ਆਖਰੀ ਗੱਲ ਕਹਿ ਕੇ ਆਪਣੀ ਗੱਲ ਮੁਕਾਉਣੀ ਹੈ, ਕਿਉਂਕਿ ਮੇਰੇ ਕੋਲ ਇਹਨਾਂ ਦਾ ਮਸਾਲਾ ਇੰਨਾ ਜ਼ਿਆਦਾ ਨਾ, ਇੰਨਾ ਜ਼ਿਆਦਾ ਕਿ ਜੇ ਮੈਂ ਇੱਕ ਇੱਕ ਦਾ ਕੰਮ ਛੇੜ ਲਾਂ, ਢੇਰ ਹੀ ਲੱਗ ਜਾਣ, ਕਿਉਂਕਿ ਇਹ ਸਭ ਵਿਕਾਊ ਨੇ। ਕਿਹਨੂੰ ਕਿੱਥੋਂ ਪੈਸੇ ਆਉਂਦੇ ਆ, ਕਦੋਂ ਆਏ, ਕਿਵੇਂ ਆਏ, ਕਾਹਦੇ ਲਈ ਆਏ, ਇਹ ਮੇਰੇ ਕੋਲ ਸਭ ਸਬੂਤ ਨੇ। ਮੈਂ ਕਦੇ ਕੱਚੀ ਗੱਲ ਨਹੀਂ ਕੀਤੀ। ਮੈਂ ਆਖਰ ਵਿੱਚ ਇੱਕੋ ਤੁਹਾਨੂੰ ਬੇਨਤੀ ਕਰਦਾ, ਮਰਦ ਨੇ ਜਿਹੜੇ ਕਹਿੰਦੇ ਆ, इरादों से जो टकराए उसे तूफान कहते हैं, इरादों से जो टकराए उसे तूफान कहते हैं, तूफानों से जो टकराए उसे इंसान कहते हैं।
ਉਹ ਯਾਰ, ਅਕਾਲੀ ਅਕਾਲ ਤਖਤ ਦੀ ਤਾਬਿਆ ਦਾ ਬਣਾ ਹੋਵੇ ਤੇ ਆ ਭੇਡਾਂ ਬੱਕਰੀਆਂ ਆਪਾਂ ਨੂੰ ਡਰਾ ਦੇਣਗੀਆਂ? ਇਹ ਤਾਂ ਆਪਣਾ ਪਰਛਾਵਾਂ ਦੇਖ ਕੇ ਭੱਜਣਗੀਆਂ। ਪਰਛਾਵਾਂ ਦੇਖ ਕੇ ਜੇ ਨਾ ਭੱਜੀਆਂ, ਮੈਨੂੰ ਫੜ ਲੈਣਾ। ਤੋ ਮੈਂ ਆਖਰ 'ਚ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਕਦੇ ਨਾ ਸੋਚਿਆ ਕਰੋ ਆਪਾਂ ਕਮਜ਼ੋਰ ਆਂ। ਆਪਾਂ ਕਮਜ਼ੋਰ ਹੋ ਨਹੀਂ ਸਕਦੇ। ਆਪਾਂ ਨਾ ਕਮਜ਼ੋਰ ਹੈਗੇ ਆ, ਨਾ ਸੀਗੇ, ਨਾ ਹੋਵਾਂਗੇ। ਉਹਦਾ ਕਾਰਨ ਕੀ ਹੈ? ਜਦ ਗੱਲ ਪੰਥ ਦੀ ਹੋਊਗੀ, ਉਦੋਂ ਗੱਲ ਗ੍ਰੰਥ ਦੀ ਹੋਊਗੀ। ਜਦ ਗੱਲ ਪੰਥ ਤੇ ਗ੍ਰੰਥ ਦੀ ਹੋਊਗੀ, ਉਦੋਂ ਗੁਰੂ ਗੋਬਿੰਦ ਸਿੰਘ ਦਾ ਤੁਹਾਡੇ ਸਿਰ ਤੇ ਹੱਥ ਹੋਊਗਾ। ਉਹ ਜੇ 10-10 ਲੱਖ ਨਾਲ ਇੱਕ ਸਿੰਘ ਲੜ ਸਕਦਾ, ਆਪਾਂ ਤਾਂ ਲੱਖਾਂ ਦੀ ਗਿਣਤੀ 'ਚ ਹੈ ਕਿਹੜੀ ਤੇ। ਸੋ ਇੰਨੀਆਂ ਬੇਨਤੀਆਂ ਕਰਕੇ ਆਪਣੀ ਬੇਨਤੀ ਸਮਾਪਤ ਕਰਦਾ। ਮੈਂ ਹੁਣ ਇੱਕੋ ਗੱਲ ਬੋਲਣੀ ਹੈ, ਤੁਸੀਂ ਮਗਰ ਬੋਲਣਾ। ਸਾਰੇ ਖੰਨੇ 'ਚ, ਪੈਲ 'ਚ, ਸਮਰਾਲੇ, ਸਾਹਨੇਵਾਲ, ਸਭ ਥਾਂ ਸੁਣ ਜੇ। ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ। ਐਨਾ ਨਹੀਂ ਯਾਰ, ਮੈਂ ਤਾਂ ਇਕੱਲਾ ਹੀ ਸੰਘ ਪਾੜੀ ਜਾਂਦਾ। ਪੰਥ ਤੇਰੇ ਦੀਆਂ ਗੂੰਜਾਂ। ਚਲੋ ਹੁਣ ਇੰਨੇ ਨਾਲ ਮੈਂ ਜੈਕਾਰਾ ਬੁਲਾਉਣਾ। ਜਿੰਨੀ ਹੱਡੀ ਲੇਕ ਲਾ ਕੇ ਮੈਂ ਜੈਕਾਰਾ ਬੁਲਾਵਾਂ, ਓਡਾ ਹੀ ਲੰਬਾ ਜਵਾਬ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
Subscribe to One India channel and never miss an update.